ਬਰਾਸਮਾਨਾ ਹੋਟਲ ਕੌਲਾ ਪਰਲਸ। ਇੱਥੇ ਮੈਂ ਤਿੰਨ ਹਜ਼ਾਰ ਮੀਟਰ ਔਰ ਪੰਦਰਾਂ ਸੌ ਮੀਟਰ ਜੋ ਮੈਂ ਰੇਸ ਹੈ ਉਹ ਲਗਾਉਣੀ ਹੈ।
एक मेरा आठ सौ मीटर का है, एक मेरा पंद्रह सौ मीटर का है, एक मेरा तीन हज़ार मीटर का है।
Yes.
और मैंने
ਜਿੱਤੇ ਤਾਂ ਹੁਣ ਵੀ ਜਿੱਤ ਕੇ ਲਿਆਵਾਂਗੇ ਤੇ ਬਹੁਤ ਬਹੁਤ ਮੈਂ ਆਪ ਜੀ ਦਾ ਬਹੁਤ ਮਿਹਰਬਾਨੀ ਔਰ ਬਹੁਤ ਬਹੁਤ ਸ਼ੁਕਰਾਨਾ।
ਅਸੀਂ ਕਰ ਸਕਦੇ ਹਾਂ ਜੋ ਬੱਚੋ ਤੁਸੀਂ ਵੀ ਕਰ ਸਕਦੇ ਆ। ਅੱਜ ਕੱਲ ਖੇਡਾਂ ਵੱਲੋਂ ਧਿਆਨ ਹਟ ਕੇ ਬੱਚਿਆਂ ਦਾ ਮੋਬਾਈਲਾਂ ਵੱਲ ਤੇ
ਇਹ ਸੈਂਡ ਨਹੀਂ ਹੈਗਾ।
ਹਾਂ, ਵਾਟਰ ਹੈ।
ਹਾਂ, ਇਹ ਵਾਟਰ ਹੈ ਔਰ ਬਾਕੀ ਇਹ ਗੱਲ ਰਹੀ ਵੀ ਨੇਚਰ ਦੇ ਇੱਕਦਮ ਕਰੀਬ ਹੈ ਇਹੀ ਜੀ ਜਗ੍ਹਾ।
ਦੇਖੋ, ਅਸੀਂ ਤਾਂ ਇੱਕੋ ਬੇਨਤੀ ਕਰਦੇ ਹਾਂ, ਆਪਣੇ ਕੰਮਕਾਰ ਦੇ ਨਾਲ ਸਪੋਰਟਸ ਨੂੰ ਅਪਣਾਓ, ਆਪਣੀ ਸਿਹਤ ਨੂੰ ਤੰਦਰੁਸਤ ਰੱਖੋ।
Done done done. ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਕੁਆਲਾ ਪਰਲਸ ਬੀਚ, ਜੋ ਕਿ ਮਲੇਸ਼ੀਆ ਦੀ ਪ੍ਰਸਿੱਧ ਕਾਂਗੜਾ ਵਾਲੇ ਪਾਸੇ ਬੀਚ ਹੈ। ਔਰ ਸਾਹਮਣੇ ਸਾਡੇ ਮੁਸਲਮਾਨ ਭਰਾਵਾਂ ਦੀ ਮਸੀਤ ਹੈ ਜੋ ਉਹਨੂੰ ਵੀ ਅਸੀਂ ਨਤਮਸਤਕ ਕਰਦੇ ਹਾਂ। ਬਿਲਕੁਲ ਕੁਆਲਾ ਪਰਲਸ ਬੀਚ ਦੇ ਬੈਂਕ 'ਤੇ ਹੈ। ਸੋ ਆਹ ਕੁਆਲਾ ਪਰਲਸ ਬੀਚ ਦੇ ਜੋ ਬੈਕ ਸਾਈਡ 'ਤੇ ਹੈ, ਇਹ ਤੁਹਾਨੂੰ ਐਂ ਮਹਿਸੂਸ ਹੁੰਦਾ ਵੀ ਜਿਵੇਂ ਸੈਂਡ ਹੈ। ਇਹ ਸੈਂਡ ਨਹੀਂ ਹੈ, ਇਹ ਸਮੁੰਦਰ ਦਾ ਪਾਣੀ ਹੈ। ਆਹ ਪਾਣੀ ਦੀਆਂ ਛੱਲਾਂ ਨਜ਼ਰ ਆ ਰਹੀਆਂ ਨੇ, ਆ ਰਹੀਆਂ ਨਾ ਨਜ਼ਰ ਸਾਰੀਆਂ ਹੀ। ਇਹ ਸਾਰਾ ਹੀ ਪਾਣੀ ਦੀਆਂ ਛੱਲਾਂ ਵਹਿ ਰਹੀਆਂ ਨੇ। ਸੋ ਅਸੀਂ ਤੁਹਾਨੂੰ ਸਾਰੀਆਂ ਛੱਲਾਂ ਦਿਖਾਵਾਂਗੇ। ਸੋ ਸਾਡਾ ਦਿਲ ਕਰਿਆ ਵੀ ਅਸੀਂ ਬੀਚ 'ਤੇ ਜਾ ਕੇ ਆਈਏ। ਸੋ ਦੇਖੋ, ਅਸੀਂ ਨਾ ਹੈਗੇ ਆ ਮਲੇਸ਼ੀਆ ਦੀ ਜਿਹੜੀ ਬੀਚ ਹੈ ਉਸ ਦੇ ਅਸੀਂ ਕੰਢੇ ਪਰ ਜਾਣ ਲੱਗੇ ਹਾਂ। ਔਰ ਕੰਢੇ 'ਤੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਰਿਹਾ ਵੀ ਇੱਥੇ ਐਡੇ ਬੜੇ ਬੜੇ ਹੋਟਲ ਹੈ ਨਾ, ਬੜੇ ਬੜੇ ਹੋਟਲ ਹੈ, ਬਹੁਤ ਬੜੇ ਬੜੇ ਹੋਟਲ ਹੈ, ਬੜੀਆਂ ਪਾਰਕਿੰਗ ਹੈ। ਔਰ ਅਸੀਂ ਤੁਹਾਨੂੰ ਸਾਰੀ ਬੀਚ ਦਿਖਾਵਾਂਗੇ ਕੰਢੇ 'ਤੇ। ਰੌਣਕ ਤਾਂ ਅੱਜ ਹੈ ਹੀ ਨਹੀਂ ਕਿਉਂਕਿ ਵਰਕਿੰਗ ਡੇ ਹੈ। ਸੋ ਗੱਲਬਾਤ ਵੀ ਕਰਾਵਾਂਗੇ ਆਪਣੇ ਟੀਮ ਮੈਂਬਰਾਂ ਦੇ ਨਾਲ। ਸੋ ਤੁਸੀਂ ਬਣੇ ਰਹਿਣਾ Shivalik T V channel ਦੇ ਨਾਲ। ਪੁੱਤਰਾ ਬਰਾਸਮਾਨਾ ਹੋਟਲ ਕੌਲਾ ਪਰਲਸ ਅਸੀਂ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ। ਪੁੱਤਰਾ ਬਰਾਸਮਾਨਾ ਹੋਟਲ ਕੌਲਾ ਪਰਲਿਸ, ਇਹ ਮਲੇਸ਼ੀਆ ਦੀ ਬੀਚ ਦੇ ਕੰਢੇ ਤੇ ਹੈ। ਆ ਸਾਰੀਆਂ ਗੱਡੀਆਂ ਖੜੀਆਂ ਹੈ, ਬਕਾਇਦਾ ਪਾਰਕਿੰਗ ਬਹੁਤ ਵੱਡੀ ਹੈ, ਜਿਹਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V channel ਤੋਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਜ਼ਰੂਰ ਸ਼ੇਅਰ ਕਰੋਗੇ। ਲਓ ਜੀ, ਆਹ ਹੈਗੀ ਬੀਚ ਦੀ ਪਾਰਕਿੰਗ। ਬੀਚ ਦੀ ਪਾਰਕਿੰਗ ਵੀ ਆ, ਉਹ ਸਾਹਮਣੇ ਹੋਟਲ ਹੈ ਬੀਚ ਦਾ।
ਸੋ ਕੋਸ਼ਿਸ਼ ਕਰਾਂਗੇ ਸਾਰੀ ਬੀਚ ਦੀਆਂ ਪਿਕਚਰਾਂ ਦਿਖਾਉਣ ਦੀ। ਮਲੇਸ਼ੀਆ ਦੀ ਬੀਚ ਹੈ, ਮਸ਼ਹੂਰ ਬੀਚ ਹੈ ਇਹ। ਸੋ ਤੁਸੀਂ ਬਣੇ ਰਹਿਣਾ ਸ਼ਿਵਾਲਿਕ ਟੀਵੀ ਚੈਨਲ ਦੇ ਨਾਲ। ਅਸੀਂ ਤੁਹਾਨੂੰ ਮਲੇਸ਼ੀਆ ਦੀ ਬੀਚ, ਬੀਚ ਮੀਨਜ਼ ਜਿੱਥੇ ਉਹਦੇ ਧਰਤੀ ਖਤਮ ਹੋ ਗਈ, ਅੱਗੇ ਸਮੁੰਦਰ ਸ਼ੁਰੂ ਹੋ ਗਿਆ। ਸੋ ਅਸੀਂ ਤੁਹਾਨੂੰ ਸਾਰਾ ਦਿਖਾਵਾਂਗੇ ਔਰ ਕੋਸ਼ਿਸ਼ ਕਰਾਂਗੇ ਜਿਹੜੇ ਸਾਡੇ ਨਾਲ ਦੇ ਸਾਥੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਾਉਣ ਦੀ ਵੀ। ਸੋ ਤੁਸੀਂ ਬਣੇ ਰਹਿਣਾ ਸ਼ਿਵਾਲਿਕ ਟੀਵੀ ਚੈਨਲ ਦੇ। ਇਹ ਸਾਡੇ ਵੀਰ ਜਿਹੜੇ ਮੁਸਲਮ ਭਰਾ ਹੈ, ਉਹਨਾਂ ਦੀ ਮਸਜਿਦ ਹੈ। ਅਸੀਂ ਨਮਸਤੇ ਵੀ ਕਰਦੇ ਹਾਂ, ਸਜਦਾ ਵੀ ਕਰਦੇ ਹਾਂ ਔਰ ਬਿਲਕੁਲ ਸਮੁੰਦਰੀ ਜਾਣੀ ਕਿ ਤੱਟ ਤੇ ਹੈ, ਕੰਢੇ ਤੇ ਹੈ। ਲਓ ਜੀ, ਇਹ ਹੈਗੇ ਸਮੁੰਦਰੀ ਵਹੀਕਲ। ਆਮ ਤੌਰ ਤੇ ਤੁਸੀਂ ਟੀਵੀ 'ਚ ਦੇਖਦੇ ਆ, ਪਰ ਅਸੀਂ ਤੁਹਾਨੂੰ ਰਿਐਲਿਟੀ ਦਿਖਾ ਰਹੇ ਹਾਂ। ਬਿਲਕੁਲ ਮਲੇਸ਼ੀਆ ਕੰਟਰੀ ਦੀ ਜੋ ਬੀਚ ਹੈ ਇਹ, ਤੁਹਾਨੂੰ ਇੱਥੋਂ ਦਿਖਾ ਰਹੇ ਹਾਂ। ਬਿਲਕੁਲ ਜਾ ਰਹੀ ਹੈ ਸਮੁੰਦਰ ਦੇ ਵਿੱਚ, ਸੈਰਾਂ ਕਰਾਉਂਦੀ ਜਾ ਰਹੀ ਹੈ। ਆਹ ਦੇਖੋ ਪਾਣੀ ਦੀਆਂ ਛੱਲਾਂ ਕਿਵੇਂ ਹਿੱਲਦੀਆਂ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਸ਼ਿਵਾਲਿਕ ਟੀਵੀ ਚੈਨਲ ਤੋਂ ਦਿਖਾ ਰਹੇ ਹਾਂ। ਸੋ ਤੁਸੀਂ ਘਰ ਬੈਠ ਕੇ ਇਸ ਚੀਜ਼ ਦਾ ਆਨੰਦ ਵੀ ਮਾਣ ਸਕਦੇ ਹੋ। ਸੋ ਮੇਰੇ ਨਾਲ ਮੇਰੇ ਕੋਲੀਗਜ਼ ਜੋ ਖੇਡਣ ਆਏ ਹੈ ਔਰ ਉਹ ਵੀ ਸਾਰੇ ਹੀ ਲਗਭਗ ਮੇਰੇ ਨਾਲ ਪ੍ਰੈਜ਼ੈਂਟ ਰਹਿਣਗੇ। There are so many person, they will participate the master athletic meets in Malaysia. ਔਰ ਗੱਲਬਾਤ ਵੀ ਕਰਾਵਾਂਗੇ। ਤੁਹਾਨੂੰ ਮੈਂ ਦਿਖਾ ਰਿਹਾ ਸਾਰੇ ਹੀ ਜੋ ਸਾਡੇ ਪਰਸਨ ਨੇ ਔਰ ਬਹੁਤ ਸਾਰੇ ਪਰਸਨ ਸਾਡੇ ਇਦਾਂ ਦੇ ਆ ਜੋ ਫੋਟੋਆਂ ਵੀ ਖਿਚਾ ਰਹੇ ਆ ਔਰ ਬੜਾ ਚਾਅ ਹੈ ਇਹਨਾਂ ਨੂੰ ਵੀ ਫੋਟੋਆਂ ਫੋਟੋਆਂ ਸਾਡੀਆਂ ਵਧੀਆ ਆ ਜਾਵੇ। ਸੋ ਆਹ ਸਾਹਮਣੇ ਨਾ ਵੱਡੀ ਬੀਚ ਹੈ ਜਿਸ ਦਾ ਕੋਈ ਐਸਟੀਮੇਟ ਨਹੀਂ ਲਗਾਇਆ ਜਾ ਸਕਦਾ।
ਆ ਸਾਰੀ ਹੀ ਲੇਕ ਆਓ, ਮੈਂ ਤੁਹਾਨੂੰ ਨਾ ਜ਼ੂਮ ਕਰਕੇ ਦਿਖਾਉਣਾ, ਥੋੜਾ ਜ਼ੂਮ ਕਰਕੇ। ਆ ਦੇਖੋ, ਆ ਆ ਦੇਖੋ ਵਿੱਚ ਬਣਿਆ ਹੋਇਆ ਲਾਈਕ ਐਜ਼ ਰੈਸਟੋਰੈਂਟ,
ਉਹ ਸਾਹਮਣੇ ਇੱਕ ਛੋਟਾ ਜਿਹਾ ਰੈਸਟੋਰੈਂਟ ਨਜ਼ਰ ਆ ਰਿਹਾ। ਸੋ ਅੱਗੇ ਜਾ ਕੇ ਜ਼ੂਮ ਕਰਕੇ ਦਿਖਾਵਾਂਗੇ, ਤੁਸੀਂ ਬਣੇ ਰਹੋ ਚੈਨਲ ਦੇ ਨਾਲ।
ਜਿੱਦਾਂ ਕੋਈ ਰੈਸਟੋਰੈਂਟ ਹੋਏਗਾ ਨਾ, ਉਹ ਹੈ।
ਆਹ ਸਾਹਮਣੇ ਪਾਰਕਿੰਗ ਹੈ, ਆਹ ਸਾਹਮਣੇ ਪਾਰਕ ਗੱਡੀਆਂ ਖੜੀਆਂ, ਠੀਕ ਹੈ। ਔਰ ਉਹ ਵੀ ਸਾਰੇ ਹੀ ਲਗਭਗ ਮੇਰੇ ਨਾਲ ਪ੍ਰੈਜ਼ੈਂਟ ਰਹਿਣਗੇ। There are so many person, they will participate the master athletic meets in Malaysia. ਔਰ ਗੱਲਬਾਤ ਵੀ ਕਰਾਵਾਂਗੇ। ਤੁਹਾਨੂੰ ਮੈਂ ਦਿਖਾ ਰਿਹਾ ਸਾਰੇ ਹੀ ਜੋ ਸਾਡੇ ਪਰਸਨ ਨੇ ਔਰ ਬਹੁਤ ਸਾਰੇ ਪਰਸਨ ਸਾਡੇ ਇਦਾਂ ਦੇ ਆ ਜੋ ਫੋਟੋਆਂ ਵੀ ਖਿਚਾ ਰਹੇ ਆ ਔਰ ਬੜਾ ਚਾਅ ਹੈ ਇਹਨਾਂ ਨੂੰ ਵੀ ਫੋਟੋਆਂ ਫੋਟੋਆਂ ਸਾਡੀਆਂ ਵਧੀਆ ਆ ਜਾਵੇ। ਆਹ ਦੇਖੋ ਵਿੱਚ ਬਣਿਆ ਹੋਇਆ ਲਾਈਕ ਐਜ਼ ਰੈਸਟੋਰੈਂਟ।
ਜਿੱਦਾਂ ਕੋਈ ਰੈਸਟੋਰੈਂਟ ਹੋਏਗਾ ਨਾ, ਉਹ ਹੈ। ਆਹ ਸਾਹਮਣੇ ਪਾਰਕਿੰਗ ਹੈ, ਆਹ ਸਾਹਮਣੇ ਪਾਰਕ, ਗੱਡੀਆਂ ਖੜੀਆਂ, ਠੀਕ ਹੈ। ਆ ਹਜ਼ਾਰਾਂ ਹੀ ਏਕੜ 'ਚ, ਹਜ਼ਾਰਾਂ ਹੀ ਏਕੜ 'ਚ ਹੋਏਗੀ। ਸੋ ਗੱਲਬਾਤ ਵੀ ਕਰਾਵਾਂਗੇ। ਸਾਡੇ ਨਾਲ ਬਿਲਕੁਲ ਜੁੜ ਚੁੱਕੇ ਨੇ ਸਾਡੀ ਟੀਮ ਦੇ ਮੈਨੇਜਰ ਸਾਹਿਬ ਸਤਵੰਤ ਕੌਰ ਜੌਹਲ।
ਬੰਤ ਸਿੰਘ, ਬੰਤ ਕੌਰ।
ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਕਿਵੇਂ ਫੀਲ ਕਰਦੇ ਹੋ ਤੁਸੀਂ?
ਮੈਂ ਇੰਨਾ ਖੁਸ਼ ਫੀਲ ਕਰਦੀ ਹਾਂ ਕਿ ਅੱਜ ਮੇਰੇ ਸਾਰੇ ਟੀਮ ਮੈਂਬਰ, ਕੱਲ੍ਹ ਨੂੰ ਸਾਡਾ ਜਿਹੜਾ ਮੁਕਾਬਲਾ ਸ਼ੁਰੂ ਹੈ, ਅੱਜ ਅਸੀਂ ਰਿਲੈਕਸ ਹੋ ਕੇ ਇੰਜੋਏ ਕਰਨ ਆਏ ਹਾਂ ਲੇਕ ਦੇ ਉੱਤੇ ਔਰ ਆਮ ਵੈਰੀ ਹੈਪੀ। ਔਰ ਮੇਰਾ ਇੱਕ ਇਹ ਗੁਰੂ ਮਹਾਰਾਜ ਅੱਗੇ ਬੇਨਤੀ ਹੈ, ਜਿਹੜੇ ਵੀ ਅਸੀਂ ਪਲੇਅਰ ਆਏ ਹਾਂ ਔਰ ਅਸੀਂ ਸਾਰੇ ਹੀ ਇੰਡੀਆ ਦੇ ਵਾਸਤੇ ਕੋਈ ਗੋਲਡ ਮੈਡਲ, ਕੋਈ ਸਿਲਵਰ, ਅਸੀਂ ਸਾਰੇ ਪਲੇਅਰ ਕੁਛ ਨਾ ਕੁਛ ਲੈ ਕੇ ਜਾਵਾਂਗੇ ਔਰ ਆਪਣੀ ਇੰਡੀਆ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂਗੇ।
ਤੁਹਾਨੂੰ ਇਸ ਚੈਨਲ ਤੋਂ ਵਰਲਡ ਵਾਈਡ ਵਾਚ ਕੀਤਾ ਜਾ ਰਿਹਾ, ਕੀ ਮੈਸੇਜ ਕਨਵੇ ਕਰਨਾ ਚਾਹੋਗੇ ਜੋ ਸਾਡੇ ਚੈਨਲ ਤੇ ਤੁਹਾਨੂੰ ਦਰਸ਼ਕ ਦੇਖਦੇ ਨੇ?
ਮੈਂ ਆਪਣੇ ਦਰ ਦਰਸ਼ਕਾਂ ਨੂੰ, ਆਪਣੀਆਂ ਖਾਸ ਕਰਕੇ ਲੇਡੀਜ਼ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਹੈ ਕਿ ਉਮਰ ਦਾ ਕੋਈ ਮੁੱਲ ਨਹੀਂ ਕਿ ਉਮਰ 'ਚ, ਇਸ ਉਮਰ 'ਚ ਮੈਂ ਆਹ ਨਹੀਂ ਕਰ ਸਕਦੀ। ਆਮ ਛਿਆਸਠ ਪਲੱਸ ਔਰ ਮੈਂ ਅੱਜ ਏਸ਼ੀਆ ਤੋਂ ਗੋਲਡ ਮੈਡਲ ਲੈ ਕੇ ਜਾਣੇ ਆ ਤਿੰਨੋਂ, ਔਰ ਫਿਰ ਮੈਂ ਵਰਲਡ ਤੋਂ ਗੋਲਡ ਮੈਡਲ ਲੈਣਾ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਫੀਲਡ ਦੇ ਵਿੱਚ ਆ ਕੇ ਆਨੰਦ ਆਉਂਦਾ, ਉਹ ਘਰ ਬੈਠ ਕੇ ਨਹੀਂ। ਅਸੀਂ ਲੇਡੀਜ਼ ਡਿਪਰੈਸ਼ਨ 'ਚ ਜਾ ਰਹੀਆਂ, ਕਿਸੇ ਦੇ ਗੋਡੇ ਦੁਖਦੇ ਆ, ਕੋਈ ਓਵਰਵੇਟ ਹੋ ਰਿਹਾ। ਮੈਂ ਇਹੀ ਸੰਦੇਸ਼ ਦੇਣੀ ਹੈ ਕਿ ਇਹ ਇਸ ਫੀਲਡ ਚੋਂ ਬਾਹਰ ਨਿਕਲੋ, ਘਰਾਂ ਚੋਂ ਬਾਹਰ ਨਿਕਲੋ। ਚੁੱਲ੍ਹਾ ਚੌਂਕਾ ਬਹੁਤ ਸੰਭਾਲਿਆ, ਉਹ ਵੀ ਸੰਭਾਲਾਂਗੇ, ਪਰ ਆਪਣੇ ਬੱਚਿਆਂ ਨੂੰ, ਆਪਣੀਆਂ ਪੋਤੀਆਂ ਨੂੰ, ਆਪਣੀਆਂ ਦੋਹਤੀਆਂ ਨੂੰ, ਆਪਣੀਆਂ ਬੇਟੀਜ਼ ਲਈ ਇੱਕ ਚਾਨਣ ਮਨਾਰਾ ਬਣ ਕੇ ਜਾਣਾ ਕਿ ਜੇ ਅਸੀਂ ਕਰ ਸਕਦੇ ਹਾਂ ਤੇ ਬੱਚੋ ਤੁਸੀਂ ਵੀ ਕਰ ਸਕਦੇ ਆ। ਅੱਜ ਕੱਲ੍ਹ ਖੇਡਾਂ ਵੱਲੋਂ ਧਿਆਨ ਹਟ ਕੇ ਬੱਚਿਆਂ ਦਾ ਮੋਬਾਈਲਾਂ ਵੱਲ ਤੇ ਇਨਡੋਰ ਗੇਮਸ ਨਾਲ ਹੋ ਗਿਆ। ਮੈਂ ਕਹਿੰਦੀ ਹਾਂ ਜੋ ਫੀਲਡ ਦੇ ਵਿੱਚ ਹੈ ਉਹ ਕਿਤੇ ਨਹੀਂ, ਇੰਜੋਏ ਕਰੋ, ਖੁੱਲੀ ਹਵਾ ਲਓ, ਆਕਸੀਜਨ ਫ੍ਰੀ ਰੱਬ ਨੇ ਦਿੱਤੀ ਹੈ, ਉਹਲੇ ਇੰਜੋਏ ਕਰੋ।
ਨਸ਼ਿਆਂ ਵੱਲ।
ਆਪਣੇ ਇਵੈਂਟ ਵੀ ਥੋੜ੍ਹੇ ਜਿਹੇ ਦੱਸ ਦਿਓ ਵੀ ਕਿਹੜੇ ਕਿਹੜੇ ਇਵੈਂਟ ਨੇ ਤੁਹਾਡੇ ਥਰੀ।
ਮੈਂ ਸੌ ਮੀਟਰ ਰੇਸ ਕਰਨੀ ਹੈ ਜੀ, ਦੋ ਕਿਲੋਮੀਟਰ ਵਾਕ ਕਰਨੀ ਹੈ ਔਰ ਥਰੋ ਕਰਨਾ ਹੈ, ਗੋਲਾ ਸੁੱਟਣਾ ਹੈ, ਪੰਜਾਬੀ ਦੇ ਵਿੱਚ ਗੋਲਾ ਸੁੱਟਣਾ। ਤਿੰਨਾਂ ਚੋਂ ਹੀ ਮੈਂ ਗੋਲਡ ਮੈਡਲ ਲੈ ਕੇ ਜਾਣੇ ਆ ਔਰ ਮੇਰੇ ਸਾਰੇ ਪਲੇਅਰਾਂ ਨੇ ਗੋਲਡ ਮੈਡਲ ਲੈਣੇ ਆ।
ਸੋ ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਮੇਰੇ ਨਾਲ ਜੁੜ ਚੁੱਕੇ ਨੇ ਸਰਦਾਰ ਬਹਾਦਰ ਕੁਲਵੰਤ ਸਿੰਘ, ਜਿਹੜੇ ਕਿ ਇੱਕ ਬਹੁਤ ਹੀ ਅੱਛੇ ਐਥਲੀਟ ਨੇ। ਸੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਾਰੀ ਟੀਮ ਨੂੰ ਸਤਿ ਸ੍ਰੀ ਅਕਾਲ ਜੀ।
ਸੋ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ, ਅੱਜ ਤੁਸੀਂ ਇੱਕ ਨਵੀਂ ਜਗ੍ਹਾ ਆਏ ਹੋ, ਇੱਕ ਬਹੁਤ ਹੀ ਵਧੀਆ ਲੇਕ ਹੈ, ਬੜਾ ਸੁਹਾਵਣਾ ਮੌਸਮ ਹੈ ਔਰ ਦਰਸ਼ਕਾਂ ਨੂੰ ਭੁਲੇਖਾ ਇਹ ਵੀ ਪਏਗਾ ਵੀ ਸ਼ਾਇਦ ਸੈਂਡ ਹੈ, ਸੈਂਡ ਨਹੀਂ ਹੈ, ਇਹ ਇਹ ਸਾਰਾ ਪਾਣੀ ਹੈ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਰੀ ਹੀ ਟੀਮ ਦਾ, ਆਪ ਜੀ ਦੇ ਮਾਧਿਅਮ ਰਾਹੀਂ ਸਾਰੀ ਹੀ ਟੀਮ ਨੂੰ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਮੈਂ ਪੰਜਾਬ ਪੁਲਿਸ ਵਿੱਚੋਂ ਏਐਸਆਈ ਬਤੌਰ ਰਿਟਾਇਰ ਹੋਇਆ ਜੀ। ਮੈਨੂੰ ਇਹ ਦੂਸਰੀ ਵਾਰੀ ਏਸ਼ੀਅਨ ਗੇਮਾਂ ਬਾਹਰ ਜਾਣ ਦਾ ਮੌਕਾ ਇਹ ਮਿਲਿਆ ਜੀ। ਪਹਿਲੀ ਏਸ਼ੀਅਨ ਗੇਮ ਸੀ ਤੇਰ੍ਹਵੀਂ ਬੰਗਲ ਬੈਂਕਾਕ ਦੇ ਵਿਖੇ ਹੋਈ ਸੀ ਜੀ। ਹੁਣ ਇਹ ਬਾਕੀ ਬ- ਬੰਗਲੌਰ ਵੀ ਏਸ਼ੀਅਨ ਗੇਮ ਹੋਈ ਸੀ ਇੱਕ ਆਪਣੀ ਇੰਡੀਆ ਦੇ ਵਿੱਚ। ਇਹ ਹੋਈ ਆ ਜੀ ਆਪਣੀ ਸੈਂਤੀਵੀਂ ਏਸ਼ੀਅਨ ਗੇਮ ਮਲੇਸ਼ੀਆ ਵਿੱਚ ਹੋ ਰਹੀ ਆ, ਜਿਹਦੇ ਵਿੱਚ ਕਿ ਮੈਂ ਆਪ ਜੀ ਦਾ ਔਰ ਪ- ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਨਾਲ ਆਉਣ ਕੇ ਮਾਣ ਬਖਸ਼ਿਆ। ਅਸੀਂ ਤਕਰੀਬਨ ਚਾਰ ਸੌ ਮੀਟਰ, ਅ- ਦੂਸਰੀ ਅੱਠ ਸੌ ਮੀਟਰ, ਤਿੰਨ ਸੌ ਮੀਟਰ ਹਰਡਲ ਵਿੱਚ ਮੈਂ ਮੈਡਲ, ਗੋਲਡ ਮੈਡਲ, ਸਿਲਵਰ ਪ੍ਰਾਪਤ ਕਰ ਚੁੱਕਾ ਹਾਂ। ਅੱਗੇ ਵੀ ਅਸੀਂ ਇਹ ਮੈਡਲ ਪ੍ਰਾਪਤ ਕਰਾਂਗੇ ਅਤੇ ਆਪ ਜੀ ਨੂੰ ਇਹ ਬ- ਅਸੀਂ ਇੱਥੇ ਬੀਚ ਤੇ ਆਉਣ ਤੇ ਇੱਕ ਆਨੰਦ ਮਾਣਦੇ ਹਾਂ, ਜਿਹੜਾ ਕਿ ਆਪਾਂ ਨੂੰ ਬਹੁਤ ਹੀ ਇੱਕ ਸੁਹਾਵਣਾ ਮੌਸਮ ਬਣ ਗਿਆ ਹੈ। ਮੈਂ ਆਪ ਜੀ ਦੀ ਵੀ ਬਹੁਤ ਹੀ ਮਿਹਨਤ, ਬਹੁਤ ਆਪ ਜੀ ਨੂੰ ਉਤਸ਼ਾਹ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਸਾਡੇ ਨਾਲ ਤੁਸੀਂ ਹਰ ਪਲ, ਹਰ ਹਰ ਟਾਈਮ ਤੇ ਜੁੜੇ ਹੋਏ ਆ ਜੀ। ਤੇ ਇਸੇ ਤਰ੍ਹਾਂ ਗਾਹਾਂ ਅੱਗੇ ਵੀ ਜਿਹੜੀ ਆਉਣ ਵਾਲੀ ਸਾਡਾ ਸਮਾਂ ਹੈ, ਇਸੇ ਨਾਲ ਇਸੇ ਤਰ੍ਹਾਂ ਹੀ ਆਪਾਂ ਜੁੜਦੇ ਰਹੀਏ, ਸਾਰੀਆਂ ਗੇਮਾਂ ਨੈਸ਼ਨਲ ਪਲੱਸ ਏਸ਼ੀਅਨ ਗੇਮਾਂ ਵਿੱਚ ਭਾਗ ਲੈਂਦੇ ਰਹੀਏ। ਮੈਂ ਆਪ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਐਡਾ ਤਕੜਾ ਉਪਰਾਲਾ ਕਰਕੇ ਸਾਨੂੰ ਇੱਥੇ ਨਾਲ ਲਿਆ ਕੇ ਮੌਕਾ ਦਿੱਤਾ ਹੈ ਇਹ ਸਾਰੀ ਸਾਰਾ ਦ੍ਰਿਸ਼ ਦੇਖਣ ਦਾ, ਤੇ ਇਹ ਕਿਸਮਤ ਨਾਲ ਹੀ ਆ ਜੀ।
ਸਰ, ਮੈਸੇਜ ਕੀ ਕਨਵੇ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਕੋਈ ਮੈਸੇਜ ਇਸ ਤਰ੍ਹਾਂ ਹੈ ਜੀ, ਮੈਂ ਕਹਿੰਦਾ ਵੀ ਵੱਧ ਤੋਂ ਵੱਧ ਸਪੋਰਟਸ ਦੇ ਨਾਲ ਜੁੜੋ, ਆਪੋ ਆਪਣੀ ਸਿਹਤ ਦਾ ਤੰਦਰੁਸਤੀ ਰੱਖੋ, ਜਿਹਦੇ ਨਾਲ ਕਿ ਆਪਾਂ ਨੂੰ ਅੱਛਾ ਵਾਤਾਵਰਨ ਮਿਲਦਾ ਆ, ਅਸ- ਅਸ- ਅੱਛੀ ਸੋਚ ਮਿਲਦੀ ਆ। ਤੇ ਜਿਸ ਜਿਸ ਕਰਕੇ ਮੈਂ ਆਪ ਜੀ ਨੂੰ ਬੇਨਤੀ ਇਹੋ ਹੀ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਬਈ ਵੱਧ ਤੋਂ ਵੱਧ ਸਪੋਰਟਸ ਨਾਲ ਜੁੜੋ, ਜਿਸ ਦੇ ਨਾਲ ਸਾਡੀ ਸਿਹਤ ਦੀ ਤੰਦਰੁਸਤੀ ਅਤੇ ਆਉਣ ਬੱਚ ਆਉਣ ਵਾਲੇ ਬੱਚਿਆਂ ਉੱਤੇ ਵੀ ਇਹਦਾ ਅਸਰ ਪਊਗਾ। ਸਾਨੂੰ ਦੇਖੋਗੇ ਤਾਂ ਬੱਚਿਆਂ ਦਾ ਵੀ ਉਤਸ਼ਾਹ ਬਣੂਗਾ ਜੀ। ਵੱਧ ਤੋਂ ਵੱਧ ਜੇਕਰ ਅਸੀਂ ਗੇਮ ਕਰਾਂਗੇ, ਬੱਚੇ ਵੀ ਸਾਡੇ ਨਾਲ ਜੁੜਦੇ ਆ ਜੀ, ਜਿਸ ਦੇ ਨਾਲ ਅਸੀਂ ਉਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਉਹਨਾਂ ਨੂੰ ਉਤਸ਼ਾਹ ਦਿੰਦੇ ਆ। ਤੇ ਆਪ ਤਾਂ ਖੁਦ ਇਸ ਚੀਜ਼ ਤੇ ਬਹੁਤ ਮਾਹਰ ਆ, ਜਿਨ੍ਹਾਂ ਨੇ ਸਾਨੂੰ ਕਾਫੀ ਜਾਣਕਾਰੀ ਦਿੱਤੀ ਆ ਵੀ ਮਾਧਿਅਮ ਰਾਹੀਂ ਵੀ ਅਸੀਂ ਬਾਹਰਲੇ ਦੇਸ਼ਾਂ ਵਿੱਚ ਹੀ ਇੰਨੀਆਂ ਨੌ- ਸਰਕਾਰੀਆਂ ਨੌਕਰੀਆਂ ਕੀਤੀਆਂ, ਜਿਨ੍ਹਾਂ ਵਿੱਚ ਅਸੀਂ ਬਾਹਰ ਟੂਰ ਬੱਚਿਆਂ ਦੇ ਲਗਾਏ ਆ। ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਐਡਾ ਤਕੜਾ ਉਪਰਾਲਾ ਕਰਕੇ ਇੱਥੇ ਆ ਕੇ ਬਹੁਤ ਵਧੀਆ ਸੋਚ ਦੇ ਨਾਲ ਇਹਨਾਂ ਇਸ ਇਸ ਸੀਨ ਨੂੰ ਆਪਾਂ ਦੇਖ ਰਹੇ ਆ। ਇਹ ਕਰਮਾਂ ਤੇ ਮੁਕੱਦਰਾਂ ਨਾਲ ਅਸੀਂ ਦੇਖੇ ਜਾਂਦੇ ਆ ਜੀ। ਤੇ ਬਾਕੀ ਮੈਡਲ ਹੈ, ਮੈਡਲ ਤਾਂ ਹੁਣ ਅਸੀਂ ਜਿੱਤ ਕੇ ਵੀ ਲਿਆ, ਪਹਿਲਾਂ ਵੀ ਜਿੱਤੇ ਤਾਂ ਹੁਣ ਵੀ ਜਿੱਤ ਕੇ ਲਿਜਾਵਾਂਗੇ। ਤੇ ਬਹੁਤ ਬਹੁਤ ਮੈਂ ਆਪ ਜੀ ਦਾ ਬਹੁਤ ਮਿਹਰਬਾਨੀ ਔਰ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਮਿਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ ਜੀ, Thank you. ਮੇਰੇ ਨਾਲ ਮੌਜੂਦ ਨੇ ਵਿਪਨ ਜੀ। ਵਿਪਨ ਜੀ ਨੇ ਤਿੰਨ ਇਵੈਂਟ ਕਰਨੇ ਨੇ ਮਾਸਟਰ ਜੋ ਐਥਲੈਟਿਕ ਮਲੇਸ਼ੀਆ ਦੇ ਵਿੱਚ ਹੋ ਰਹੀ ਹੈ। ਸੋ ਨਮਸਕਾਰ ਜੀ, ਕੀ ਕਹਿਣਾ ਚਾਹੋਗੇ?
नमस्कार जी। सर, मेरे तीन इवेंट हैं अभी।
ਹੂੰ
एक मेरा आठ सौ मीटर का है, एक मेरा पंद्रह सौ मीटर का है, एक मेरा तीन हज़ार मीटर का है और मैंने तीनों इवेंट्स में गोल्ड मेडल जीता है।
ਹੂੰ Yes। ਹੂੰ ਵਿਪਨ ਜੀ, ਆ ਜਿਹੜੀ ਜਗ੍ਹਾ ਹੈ, ਆਪਾਂ ਬੀਚ ਤੇ ਬਿਲਕੁਲ ਪ੍ਰੈਜ਼ੈਂਟ ਆ, ਕਿਵੇਂ ਮਹਿਸੂਸ ਹੋ ਰਿਹਾ, ਕਿਵੇਂ ਫੀਲ ਕਰਦੇ ਆਪਾਂ?
बीच पे हम लोग आए हैं, बहुत ही अच्छा लग रहा है, बहुत ही अच्छा मौसम है, साफ वेदर है और यहाँ का जो मतलब क्या कह सकते हैं, दिन का जो देखने वाला जो मौसम बहुत ही अच्छा है, बहुत ही बढ़िया है।
ਹੂੰ
मतलब यहाँ पे आना चाहिए लोगों को, आके अपना अपने बारे में अपने लिए सोचना चाहिए कि हम लोग अपने लिए क्या कर सकते हैं।
ਠੀਕ। ਸੋ ਮੇਰੇ ਨਾਲ ਮੌਜੂਦ ਨੇ ਮੈਡਮ ਸਰੋਜ ਬਾਲਾ ਜੀ, ਉਹਨਾਂ ਨੇ ਵੀ ਤਿੰਨ ਇਵੈਂਟਸ ਜੋ ਪਾਰਟਿਸਿਪੇਟ ਕਰਨੇ ਆ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਕਿਹੜੇ ਕਿਹੜੇ ਇਵੈਂਟਸ ਨੇ ਤੁਹਾਡੇ?
ਹਾਂ, ਮੇਰੇ ਤਿੰਨ ਹੈਗੇ ਇਵੈਂਟਸ, ਜੈਵਲਿਨ, ਸ਼ਾਟ ਪੁੱਟ, ਡਿਸਕਸ, ਸਭ ਆਲ ਆਰ ਥਰੋਇੰਗ ਗੇਮਸ।
ਜੀ ਹਾਂਜੀ, ਠੀਕ। ਸੋ ਇਸ ਬੀਚ ਤੇ ਜਿੱਥੇ ਤੁਸੀਂ ਪ੍ਰੈਜ਼ੈਂਟ ਹੈ, ਤੁਸੀਂ ਇਸ ਬੀਚ ਬਾਰੇ ਕੀ ਕਹਿਣਾ ਚਾਹੋਗੇ?
ਬੀਚ ਬਹੁਤ ਬਿਊਟੀਫੁਲ ਹੈ, ਚਾਰੋਂ ਤਰਫ ਦੀ ਅੱਛੀ ਸੀਨਰੀ ਹੈ ਇੱਕਦਮ।
ਕਿਉਂਕਿ ਇਹ ਬੀਚ ਹਜ਼ਾਰਾਂ ਹੀ ਏਕੜ 'ਚ ਹੈ ਔਰ ਜੋ ਸਾਨੂੰ ਦੇਖਦੇ ਆ ਦਰਸ਼ਕ, ਔਰ ਕਈਆਂ ਨੂੰ ਇਹ ਭੁਲੇਖਾ ਵੀ ਪੈਂਦਾ ਹੋਊਗਾ ਸ਼ਾਇਦ ਸੈਂਡ ਹੈ, ਇਹ ਸੈਂਡ ਨਹੀਂ ਹੈ,
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਨਾ, ਇਹ ਸੈਂਡ ਨਹੀਂ ਹੈਗਾ ਜੀ, ਹਾਂ, ਇਹ ਵਾਟਰ ਹੈ।
ਹਾਂ ਵਾਟਰ ਹੈ।
ਔਰ ਬਾਕੀ ਇਹ ਗੱਲ ਰਹੀ ਵੀ ਨੇਚਰ ਦੇ ਇੱਕਦਮ ਕਰੀਬ ਹੈ। ਇਹੀ ਜਿਹੀ ਜਗ੍ਹਾ ਖੜ ਕੇ ਸਭ ਨੂੰ ਬੜਾ ਹੀ ਕੂਲ ਔਰ ਕਾਮ ਲੱਗ ਰਿਹਾ ਹੈ ਇੱਕਦਮ, ਬਹੁਤ ਹੀ ਜ਼ਿਆਦਾ ਸੁੰਦਰ ਹੈ।
ਹੂੰ
ਔਰ ਸਾਡੀ ਟੀਮ ਬੜੀ ਖੁਸ਼ ਹੈ, ਅਸੀਂ ਆਪਸ 'ਚ ਬੜਾ ਜਿਹੜਾ ਹੈਗਾ ਇੰਜੋਏ ਕਰ ਰਹੇ ਹਾਂ ਸਭ ਲੋਕ, ਔਰ ਉਮੀਦ ਕਰਦੇ ਹਾਂ ਕਿ ਮੈਡਲ ਲੈ ਕੇ ਜਾਵਾਂਗੇ।
ਜੀ,
ਬਾਕੀ ਸਾਰੀ ਟੀਮ ਸਾਡੇ ਨਾਲ ਹੀ ਹੈ। ਦੇਖੋ, ਪ੍ਰਭੂ ਕਿਰਪਾ ਹੋਣੀ ਚਾਹੀਦੀ ਹੈ ਕੱਲ੍ਹ ਨੂੰ।
Thank you ਜੀ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ?
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਅੱਛਾ, ਮੈਂ ਪਹਿਲੀ ਵਾਰ ਆਈ ਹਾਂ, ਇੰਜੋਏ ਕਰ ਰਿਹਾ ਫੁੱਲੀ।
ਹੈਂ, ਅੱਛਾ, ਤੇ ਜਿਹੜੇ ਤੁਹਾਨੂੰ ਦਰਸ਼ਕ ਦੇਖਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਉਹਨਾਂ ਨੂੰ ਕਹਾਂਗੀ ਜੀ ਕਿ ਵੀ ਆ ਦੇਖੋ ਆ ਕੇ ਤੁਸੀਂ ਵੀ ਆਪਣੀ ਲਾਈਫ ਇੰਜੋਏ ਕਰੋ।
ਵੀ ਪੈਸਾ ਕਮਾ ਕੇ ਕਿਤੇ ਬੈਂਕਾਂ 'ਚ ਰੱਖੀ ਜਾਓ।
ਨਹੀਂ ਜੀ, ਬੈਂਕ 'ਚ ਨਹੀਂ ਰੱਖਣਾ ਹੈਗਾ, ਪੈਸਾ ਕਮਾਓ ਤੇ ਲਾਓ, ਬੱਚਿਆਂ ਲਈ ਨਹੀਂ ਛੱਡਣਾ, ਆਪਣੇ ਆਪ ਤੇ ਲਾਓ।
ਹਾਂ ਬਿਲਕੁਲ ਬਿਲਕੁਲ, ਹਾਂ
ਮੈਂ ਲਾ ਰਹੀ ਹਾਂ hundred metre, long jump, shot put.
ਹਾਂ ਠੀਕ ਠੀਕ
ਮੇਰੇ ਮੈਂ ਚਾਹੁੰਦੀ ਮੇਰੀ ਟੀਮ ਦੇ ਵੀ ਸਭ ਦੇ ਮੈਡਲ ਆਣ।
ਠੀਕ ਹੈ।
ਮੇਰੀ ਦਿਲੀ ਖੁਆਇਸ਼ ਹੈ ਸਾਰੇ ਮੈਡਲ ਲੈ ਕੇ ਜਾਣ, ਜਿੱਤੂ ਹੋਣ ਸਾਰੇ।
ਹਾਂ ਦੇਖੋ, ਸਾਡੇ ਨਾਲ ਇੱਕ ਪਰਸਨ ਇਸ ਤਰ੍ਹਾਂ ਦੇ ਹੈ ਜਿਹੜੇ ਲੋਹੇ ਦੇ ਨਾਲ ਘੁਲਦੇ ਆ, ਔਰ ਲਗਾਤਾਰ ਲੋਹੇ ਨਾਲ ਘੁਲਣਾ ਇਹ ਬੜਾ ਔਖਾ ਯਾਰ, ਲੋਹੇ ਦੇ ਵਿੱਚੋਂ ਨਿਕਲ ਕੇ ਦੂਸਰੀ ਜਗ੍ਹਾ ਆਉਣਾ ਇਹ ਵੀ ਬਹੁਤ ਔਖਾ ਹੈ। ਸੋ ਉਹਨਾਂ ਦਾ ਨਾਮ ਹੈ ਦਲਜੀਤ ਸਿੰਘ ਪਧਿਆਣਾ ਜੀ, ਜਿਹੜੇ ਕਿ ਆ ਨੈਸ਼ਨਲ ਜਾਣੀ ਕਿ ਖੇਡ ਚੁੱਕੇ ਨੇ, ਇੰਟਰਨੈਸ਼ਨਲ ਜੋ ਪਾਰਟੀਸਪੇਸ਼ਨ ਕਰ ਰਹੇ। ਸੋ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ?
ਆਪਾਂ ਤਾਂ ਜੀ ਇਹੀ ਫਰਿਆਦ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਸਾਡੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ, ਅਸੀਂ ਸਾਰੇ ਸਾਰੇ ਗੋਲਡ ਮੈਡਲ ਲੈ ਕੇ ਜਾਈਏ, ਇੰਡੀਆ ਦਾ ਨਾਂ ਰੋਸ਼ਨ ਕਰਕੇ ਜਾਈਏ, ਆਪਣੀ ਸਟੇਟ ਦਾ ਨਾਂ ਔਰ ਆਪਣੇ ਅਸੀਂ ਪਿੰਡਾਂ ਦਾ ਨਾਂ ਰੋਸ਼ਨ ਕਰਕੇ ਜਾਈਏ।
ਹੂੰ ਹੂੰ ਜੀ।
ਸੋ ਜੋ ਤੁਹਾਨੂੰ ਦਰਸ਼ਕ ਦੇਖਦੇ ਆ ਸਾਡੇ ਚੈਨਲ ਤੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਦਰਸ਼ਕ ਦੇਖ ਰਹੇ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ। ਦੇਖੋ, ਅਸੀਂ ਤਾਂ ਇੱਕੋ ਬੇਨਤੀ ਕਰਦੇ ਹਾਂ, ਆਪਣੇ ਕੰਮਕਾਰ ਦੇ ਨਾਲ ਸਪੋਰਟਸ ਨੂੰ ਅਪਣਾਓ, ਆਪਣੀ ਸਿਹਤ ਨੂੰ ਤੰਦਰੁਸਤ ਰੱਖੋ। ਆਪਣੇ ਕੰਮ ਨਾਲ ਤੁਸੀਂ ਜੱਗ ਦੇ ਵਿੱਚ ਮਸ਼ਹੂਰ ਨਹੀਂ ਹੋਵੋਗੇ, ਆਪਣੀ ਗੇਮ ਦੇ ਨਾਲ ਤੁਸੀਂ ਜੱਗ 'ਚ ਮਸ਼ਹੂਰ ਹੋਵੋਗੇ।
ਹੂੰ
ਸਾਨੂੰ ਇੱਥੇ ਫ੍ਰੀ ਮਾਈਂਡ ਕਰਨ ਦੇ ਲਈ ਸਾਡੇ ਮੈਨੇਜਰ ਜੀ ਮੈਡਮ ਸਤਵੰਤ ਜੋਹਲ ਜੀ ਲੈ ਕੇ ਆਏ ਆ। ਕੱਲ੍ਹ ਨੂੰ ਸਾਡੀ ਗੇਮ ਸਟਾਰਟ ਆ, ਅੱਜ ਸਾਨੂੰ ਵੈਬ ਨੰਬਰ ਮਿਲਣੇ ਆ। ਇਹ ਕਹਿੰਦੇ ਤੁਸੀਂ ਆਪਣੇ ਵੱਲੋਂ ਮਾਈਂਡ ਨੂੰ ਫਰੈਸ਼ ਕਰੋ, ਦੀਨ ਦੁਨੀਆ ਨੂੰ ਛੱਡ ਕੇ ਆਪਣੀ ਇਵੈਂਟ ਨਾਲ ਪਿਆਰ ਕਰੋ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਕਿਹੜੇ ਇਵੈਂਟਸ ਕਰਨ ਆਏ ਹੋ ਸਰਦਾਰ?
ਸਾਡੇ ਦਰਸ਼ਕ ਸਾਡੇ ਚੈਨਲ ਤੇ ਦੇਖ ਰਹੇ ਹੈ। ਸੋ ਪਹਿਲਾਂ ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਕਹਿਣਾ ਹੈ। ਔਰ ਦੂਸਰੀ ਗੱਲ ਹੈਗੀ ਇਵੈਂਟਸ ਦੀ। ਇਵੈਂਟਸ ਆਮ ਤੌਰ ਤੇ ਮੈਂ ਪੰਜ ਹਜ਼ਾਰ ਮੀਟਰ ਲਾਉਂਦਾ, ਪੰਜ ਹਜ਼ਾਰ ਮੀਟਰ ਲਾਉਣਾ, ਪਰ ਇੱਥੇ ਪੰਜ ਹਜ਼ਾਰ ਮੀਟਰ ਹੈ ਨਹੀਂ। ਇੱਥੇ ਮੈਂ ਤਿੰਨ ਹਜ਼ਾਰ ਮੀਟਰ ਔਰ ਪੰਦਰਾਂ ਸੌ ਮੀਟਰ ਜੋ ਮੈਂ ਰੇਸ ਹੈ ਉਹ ਲਗਾਉਣੀ ਹੈ। ਸੋ ਮੇਰੀ ਕੋਸ਼ਿਸ਼ ਹੋਏਗੀ ਵੀ ਮੈਂ ਕੋਈ ਨਾ ਕੋਈ ਮੈਡਲ ਜਿਹੜਾ ਹੈ ਉਹ ਗੇਨ ਕਰਾਂ
ਹਾਂਜੀ, ਤੁਸੀਂ ਤੁਸੀਂ ਜਿਹੜੇ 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 ਇਵੈਂਟ ਕਰਨੇ ਨੇ, ਮੈਨੂੰ ਉਮੀਦ ਹੈ ਕਿ ਤੁਸੀਂ ਬੜੇ ਸੁਲਝੇ ਹੋਏ ਖਿਡਾਰੀ ਹੋ, ਬਹੁਤ ਦੇਰ ਤੋਂ ਜੁੜੇ ਹੋਏ ਹੋ।
ਜੀ। ਜੀ,
ਮੈਨੂੰ ਲੱਗਦਾ ਹੈ ਕਿ ਤੁਸੀਂ ਸਾਰੇ ਇਵੈਂਟਸ 'ਚੋਂ ਮੈਡਲ ਜ਼ਰੂਰ ਲਓਗੇ।
ਸਾਡੀ ਕੋਸ਼ਿਸ਼ ਹੋਏਗੀ, ਕੋਸ਼ਿਸ਼ ਹੋਏਗੀ ਜੋ ਕਿ ਜੋ ਅਵਾਰਡ ਹੈ, ਰਿਵਾਰਡ ਹੈ, ਉਹ ਪਰਮਾਤਮਾ ਨੇ ਦੇਣਾ, ਸਾਡੀ ਤਾਂ ਕੋਸ਼ਿਸ਼ ਹੋਏਗੀ
ਤੁਹਾਡੀ ਬਹੁਤ ਅੱਛੀ ਮਿਹਨਤ ਹੈ, ਤੁਹਾਡੀ ਮਿਹਨਤ ਸਦਕਾ ਦੇਖੋ ਤੁਸੀਂ ਇਕੱਲੇ ਪਲੇਅਰ ਨਹੀਂ, ਤੁਸੀਂ ਆਲਰਾਊਂਡਰ ਹੈ, ਚੈਨਲ ਵੀ ਚਲਾ ਰਹੇ ਹੈ, ਤੁਸੀਂ ਬੱਚਿਆਂ ਨੂੰ ਵੀ ਪੜ੍ਹਾਇਆ ਔਰ ਬਹੁਤ ਬੱਚਿਆਂ ਨੂੰ ਵੀ ਬਹੁਤ।
ਜੀ। ਮੈਡਮ, ਮਾਲਕ ਦੀ ਮਿਹਰ ਹੈ, ਮਾਲਕ।
ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਤੁਹਾਡਾ ਚੈਨਲ ਔਰ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, thanks. Then front my youth, Indian youth, what is your name?
Ah, Rizwan.
How?
Rizwan.
Rizan, Rizan.
Yeah.
What is the purpose of your visit?
Ah. I'm going to Langkawi for the Lima event.
Hey. Yes, yes, yes.
Ah.
What is your name?
Fauzan.
Fazar, Fazar. What is the purpose of your visit in the uh, Malaysia?
Malaysia.
What is the purpose? What is the purpose?
We purpose, purpose.
Oh, first. Ah, we going to holiday to Langkawi. To Lima event.
How many days you have to spend uh, in uh, these beaches?
Spend.
Spend, spend.
Spend in the beach.
How many? How many days you have to?
How many? About two days.
Two days.
Two days.
ਠੀਕ ਹੈ। Uh, what do you feel on this beach bank?
Event. Event.
कैसे फील कर रहे हैं आप इस बैंक पे जो है?
Uh,
How you feel here?
How you feel?
I feel I feel good. <laughs> I feel good.
You, you people.
Uh, I feel great uh, because uh, it's my first time to go into Lima events.
And uh,
Uh, what is your parents' uh, state and country?
The country?
Uh, parents' state and country.
Ah, we are from apa tu Perak, Malaysia.
Malaysia.
Ah.
Good, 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 good. Uh, you are also um, uh, parent country Malaysia?
Yes, of, of course. Uh, but I'm from Johor.
Yes, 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 yes.
You know Johor? Uh, that's the island. Uh, that,
Uh, the most uh, tip of the southern Malaysia.
Okay. Where's Ipoh?
I'm from Johor.
Okay, Johor.
Uh, but we are working at Ipoh.
Johor Bahru.
Yeah.
Johor Bahru. My mother is born here. She, she comes from Johor Bahru. And uh, uh, Kuala Lumpur.
Oh.
She's born here. I'm also born here. And the same hospital.
Ah.
Ipoh.
Uh, so, I'm sorry, uh, we are rushing uh, to
Our ferry is at four o'clock.
Ah.